ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜੇਕਰ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਪੂਰੇ ਵਿਸ਼ਵਾਸ ਦੇ ਨਾਲ ਕਰ ਲੈਂਦੇ ਹੋ ਤੇ ਤੁਹਾਡਾ ਜਿਹੜਾ ਦੁਸ਼ਮਣ ਹੈ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ ਤੇ ਉਹ ਆਪਣੇ ਕੀਤੇ ਤੇ ਰੋਏਗਾ, ਪਛਤਾਏਗਾ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਸ਼ਤਰੂ ਜਾਂ ਫਿਰ ਦੁਸ਼ਮਣ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ, ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਜਿਹੜੇ ਦੁਸ਼ਮਣ ਨੇ ਜਾਂ ਤਾਂ ਉਹ ਸਾਡੇ ਤੇ ਸਾਹਮਣੇ ਤੋਂ ਵਾਰ ਕਰਦੇ ਆ ਤੇ ਜਾਂ ਫਿਰ ਪਿੱਠ ਪਿੱਛੇ ਵਾਰ ਕਰਦੇ ਆ। ਕਿਉਂਕਿ ਹੁੰਦਾ ਕੀ ਹੈ ਕਿ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਦੋ ਤਰ੍ਹਾਂ ਦੇ ਦੁਸ਼ਮਣ ਹਮੇਸ਼ਾ ਤੰਗ ਪਰੇਸ਼ਾਨ ਕਰਦੇ ਆ। ਇੱਕ ਤਾਂ ਜਿਹੜੇ ਸਾਹਮਣੇ ਤੋਂ ਹੁੰਦੇ ਆ, ਉਹ ਸਾਨੂੰ ਆਪਣੀ ਪਾਵਰ, ਆਪਣੀ ਸ਼ਕਤੀ ਦੇ ਨਾਲ ਡਰਾਉਂਦੇ ਧਮਕਾਉਂਦੇ ਨੇ। ਉਹ ਸਾਡੀ ਜ਼ਮੀਨ ਜਾਇਦਾਦ ਸੰਪਤੀ ਨੂੰ ਹੜੱਪਣਾ ਚਾਹੁੰਦੇ ਨੇ ਤੇ ਜਾਂ ਫਿਰ ਸਾਡੇ ਚੱਲਦੇ ਹੋਏ ਕਾਰੋਬਾਰ ਵਪਾਰ ਨੂੰ ਖਰਾਬ ਕਰਨਾ ਚਾਹੁੰਦੇ ਨੇ। ਤੇ ਜਾਂ ਫਿਰ ਤੁਹਾਡੇ ਦੁਸ਼ਮਣਾਂ ਨੇ ਤੁਹਾਡੇ ਘਰ ਦੇ ਵਿੱਚ ਕੁਝ ਇਸ ਤਰੀਕੇ ਦਾ ਕਰਵਾ ਰੱਖਿਆ ਹੈ ਕਿ ਜਿਸ ਤੋਂ ਤੁਸੀਂ ਕਾਫੀ ਲੰਬੇ ਸਮੇਂ ਤੋਂ ਤੰਗ ਪਰੇਸ਼ਾਨ ਹੋ ਰਹੇ ਹੋ, ਤੁਹਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਤੋਂ ਇਲਾਵਾ ਦੂਸਰੇ ਰੂਪ ਦੇ ਵਿੱਚ ਜਿਹੜੇ ਗੁਪਤ ਦੁਸ਼ਮਣ ਹੁੰਦੇ ਆ, ਕਈ ਵਾਰ ਸਾਨੂੰ ਪਤਾ ਵੀ ਨਹੀਂ ਲੱਗਦਾ, ਕਈ ਵਾਰ ਤਾਂ ਉਹ ਸਾਡੇ ਦੋਸਤ ਦੇ ਰੂਪ ਦੇ ਵਿੱਚ ਸਾਡੇ ਨਾਲ ਆ ਕੇ ਕੁਝ ਇਸ ਤਰੀਕੇ ਦਾ ਬੁਰਾ ਕਰਦੇ ਆ। ਕਹਿਣ ਦਾ ਭਾਵ ਕਿ ਉਹ ਉੱਪਰੋਂ ਤਾਂ ਦੋਸਤੀ ਨਿਭਾਉਂਦੇ ਆ ਤੇ ਮਨ ਦੇ ਵਿੱਚ ਸਾਡੇ ਨਾਲ ਦੁਸ਼ਮਣੀ ਨਿਭਾਉਂਦੇ ਆ। ਤੇ ਬਹੁਤ ਵਾਰ ਤਾਂ ਸਾਨੂੰ ਪਤਾ ਹੀ ਨਹੀਂ ਚੱਲਦਾ ਕਿ ਜਿਹੜੇ ਗੁਪਤ ਦੁਸ਼ਮਣ ਨੇ, ਗੁਪਤ ਸ਼ਤਰੂ ਨੇ, ਉਹ ਹੈ ਕੌਣ ਨੇ। ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਉਹ ਕੌਣ ਹੈ ਕਿ ਜੋ ਇਹ ਸਾਰੀਆਂ ਚੀਜ਼ਾਂ, ਸਾਰੇ ਤੰਤਰ ਮੰਤਰ ਦੇ ਪਿੱਛੇ ਜਿਸ ਦਾ ਹੱਥ ਹੈ, ਉਸ ਬਾਰੇ ਅਸੀਂ ਜਾਣ ਹੀ ਨਹੀਂ ਪਾਉਂਦੇ। ਇਸੇ ਤਰੀਕੇ ਦੇ ਨਾਲ ਜੋ ਲੋਕ ਕਿਸੇ ਦੇ ਤੰਤਰ ਮੰਤਰ, ਜਾਦੂ ਟੂਣੇ ਤੋਂ ਪਰੇਸ਼ਾਨ ਰਹਿੰਦੇ ਨੇ, ਉਹਨਾਂ ਨੂੰ ਲੱਗਦਾ ਸਾਡੇ ਘਰ ਦੇ ਉੱਪਰ ਕਿਸੇ ਦਾ ਕੁਝ ਨਾ ਕੁਝ ਕੀਤਾ ਕਰਵਾਇਆ ਹੈ, ਜਾਂ ਫਿਰ ਜਾਦੂ ਟੂਣੇ ਤੋਂ ਪਰੇਸ਼ਾਨ ਨੇ ਗੁਪਤ ਰੂਪ ਦੇ ਵਿੱਚ। ਜੋ ਲੋਕ ਤੁਹਾਡੇ ਨਾਲ ਇਸ ਤਰੀਕੇ ਦੇ ਨਾਲ ਕਰਦੇ ਨੇ ਤਾਂ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਤੁਸੀਂ ਇਹ ਸਮਝ ਸਕਦੇ ਹੋ ਕਿ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉੜਦ ਦੀ ਦਾਲ ਦਾ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ, ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰ ਲਓਗੇ ਤਾਂ ਇਹ ਤੁਹਾਡੇ ਦੁਸ਼ਮਣ ਦੀ ਆਕੜ ਨੂੰ ਇਸ ਤਰੀਕੇ ਦੇ ਨਾਲ ਦੂਰ ਕਰ ਦੇਵੇਗਾ ਕਿ ਕਦੇ ਚਾਹ ਕੇ ਵੀ ਤੁਹਾਡਾ ਦੁਸ਼ਮਣ ਤੁਹਾਡਾ ਬੁਰਾ ਨਹੀਂ ਕਰ ਪਾਵੇਗਾ। ਕਿ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਦੋਂ ਕਰ ਸਕਦੇ ਹਾਂ। ਕਿਸੇ ਵੀ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਹਰ ਕੋਈ ਵਿਅਕਤੀ ਇਸ ਉਪਾਅ ਨੂੰ ਕਰ ਸਕਦਾ ਹੈ।
ਤੇ ਚਲੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹ ਕਿਹੜਾ ਉਪਾਅ ਹੈ ਤੇ ਕਿਸ ਤਰੀਕੇ ਦੇ ਨਾਲ ਸਾਨੂੰ ਇਹ ਉਪਾਅ ਕਰਨਾ ਚਾਹੀਦਾ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੋ ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦੀ ਹੈ ਉੜਦ ਦੀ ਦਾਲ ਦੇ ਦਾਣੇ। ਜਿਹੜੇ ਤੁਸੀਂ ਉੜਦ ਦੀ ਦਾਲ ਦੇ ਦਾਣੇ ਲੈਣੇ ਨੇ, ਉਹ ਤੁਸੀਂ 7 ਦਾਣੇ ਗਿਣਤੀ ਦੇ ਵਿੱਚ ਗਿਣ ਕੇ ਲੈਣੇ ਨੇ। ਤੇ ਜਿਹੜੇ ਇਹ 7 ਦਾਣੇ ਤੁਸੀਂ ਲਓਗੇ ਉਹ ਟੁੱਟੇ ਹੋਏ ਤੇ ਖੰਡਿਤ ਨਹੀਂ ਹੋਣੇ ਚਾਹੀਦੇ, ਬਿਲਕੁਲ ਸਾਫ਼ ਸੁਥਰੇ ਤੇ ਸਾਬਤ ਹੋਣੇ ਚਾਹੀਦੇ ਨੇ। ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਇੱਕ ਆਟੇ ਦਾ ਪੇੜਾ। ਇਹ ਦੋਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੀ ਜਿਹੜੀ ਪੱਛਮ ਦਿਸ਼ਾ ਹੋਵੇਗੀ, ਪੱਛਮ ਦਿਸ਼ਾ ਦੇ ਵਿੱਚ ਤੁਸੀਂ ਆਪਣਾ ਫੇਸ ਕਰਕੇ ਬੈਠ ਜਾਣਾ ਹੈ। ਕਹਿਣ ਦਾ ਭਾਵ ਕਿ ਵੈਸਟ ਡਾਇਰੈਕਸ਼ਨ ਦੇ ਵਿੱਚ ਤੁਸੀਂ ਬੈਠਣਾ ਹੈ। ਤੇ ਇਸ ਉਪਾਅ ਨੂੰ ਤੁਸੀਂ ਜ਼ਮੀਨ ਤੇ ਬੈਠ ਕੇ ਵੀ ਕਰ ਸਕਦੇ ਹੋ, ਪਰ ਜੇਕਰ ਕਈ ਲੋਕਾਂ ਨੂੰ ਜ਼ਮੀਨ ਤੇ ਬੈਠਣ ਦੇ ਵਿੱਚ ਪ੍ਰੋਬਲਮ ਹੈ, ਕਿਸੇ ਪ੍ਰੋਬਲਮ ਦੇ ਕਰਕੇ ਉਹ ਬੈਠ ਨਹੀਂ ਸਕਦੇ, ਤਾਂ ਉਹ ਚੇਅਰ ਤੇ ਜਾਂ ਫਿਰ ਕਿਸੇ ਵੀ ਚੀਜ਼ ਤੇ ਬੈਠ ਕੇ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਨੇ। ਇਸੇ ਤਰੀਕੇ ਦੇ ਨਾਲ ਜਿਹੜੇ ਤੁਸੀਂ ਉੜਦ ਦੀ ਦਾਲ ਦੇ 7 ਦਾਣੇ ਲਏ ਆ, ਉਹਨਾਂ ਨੂੰ ਤੁਸੀਂ ਕਿਸੇ ਕਟੋਰੀ ਦੇ ਵਿੱਚ ਪਾ ਕੇ ਲੈਣਾ ਹੈ। ਤੇ ਜਿਹੜਾ ਤੁਸੀਂ ਇੱਕ ਆਟੇ ਦਾ ਪੇੜਾ ਲਿਆ ਹੈ, ਇਸ ਨੂੰ ਤੁਸੀਂ ਕਿਸੇ ਕਾਗਜ਼ ਦੇ ਉੱਪਰ ਰੱਖ ਲੈਣਾ ਹੈ। ਬਿਲਕੁਲ ਦੋਨਾਂ ਨੂੰ ਆਪਣੇ ਸਾਹਮਣੇ ਰੱਖ ਲੈਣਾ ਹੈ ਤੇ ਪੱਛਮ ਦਿਸ਼ਾ ਦੇ ਵਿੱਚ ਆਪਣਾ ਫੇਸ ਕਰ ਲੈਣਾ ਹੈ। ਤੇ ਫਿਰ ਤੁਸੀਂ ਇੱਕ ਉੜਦ ਦੀ ਦਾਲ ਦਾ ਦਾਣਾ ਲੈਣਾ ਹੈ। ਇੱਕ ਉੜਦ ਦੀ ਦਾਲ ਦਾ ਦਾਣਾ ਲੈ ਕੇ ਤੇ ਫਿਰ ਤੁਸੀਂ ਬੋਲਣਾ ਹੈ ਸ਼ਤਰੂ ਨਾਸ਼। ਤੇ ਇਸ ਤਰ੍ਹਾਂ ਬੋਲਣ ਤੋਂ ਬਾਅਦ ਦੇ ਵਿੱਚ ਜਿਹੜਾ ਉੜਦ ਦੀ ਦਾਲ ਦਾ ਦਾਣਾ ਹੋਵੇਗਾ ਉਸ ਨੂੰ ਤੁਸੀਂ ਆਟੇ ਦੇ ਉੱਪਰ ਲਗਾ ਦੇਣਾ ਹੈ। ਫਿਰ ਤੋਂ ਤੁਸੀਂ ਉੜਦ ਦੀ ਦਾਲ ਦਾ ਦਾਣਾ ਉਠਾਉਣਾ ਹੈ ਤੇ ਫਿਰ ਬੋਲਣਾ ਹੈ ਸ਼ਤਰੂ ਨਾਸ਼, ਦੁਸ਼ਮਣ ਨਾਸ਼। ਤੇ ਫਿਰ ਉਸ ਦਾਣੇ ਨੂੰ ਤੁਸੀਂ ਇਸ ਆਟੇ ਦੇ ਪੇੜੇ ਤੇ ਲਗਾ ਦੇਣਾ ਹੈ। ਇਸੇ ਤਰੀਕੇ ਦੇ ਨਾਲ ਸੱਤਾਂ ਦਾਣਿਆਂ ਤੇ ਤੁਸੀਂ ਸ਼ਤਰੂ ਨਾਸ਼, ਦੁਸ਼ਮਣ ਨਾਸ਼ ਬੋਲਣਾ ਹੈ ਤੇ ਉਹਨਾਂ ਨੂੰ ਆਟੇ ਦੇ ਪੇੜੇ ਦੇ ਉੱਪਰ ਲਗਾਉਂਦੇ ਜਾਣਾ ਹੈ। ਤੇ ਤੁਸੀਂ ਜਿਹੜਾ ਇਹ ਉੜਦ ਦੀ ਦਾਲ ਦਾ ਦਾਣਾ ਆਟੇ ਦੇ ਵਿੱਚ ਲਗਾ ਰਹੇ ਹੋ, ਇਹਨੂੰ ਪੂਰੇ ਚੰਗੇ ਤਰੀਕੇ ਦੇ ਨਾਲ ਤੁਸੀਂ ਲਗਾਉਣਾ ਹੈ ਕਿ ਇਹ ਆਟੇ ਦੇ ਵਿੱਚੋਂ ਨਿਕਲ ਨਾ ਸਕੇ।
ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇੱਕ ਮੰਤਰ ਹੈ ਜਿਸ ਨੂੰ ਤੁਸੀਂ 7 ਵਾਰ ਹੀ ਬੋਲਣਾ ਹੈ। 7 ਤੁਸੀਂ ਦਾਣੇ ਲਏ, 7 ਵਾਰ ਹੀ ਤੁਸੀਂ ਦੁਸ਼ਮਣ ਨਾਸ਼ ਬੋਲ ਕੇ ਇਹਨਾਂ ਦਾਣਿਆਂ ਨੂੰ ਆਟੇ ਦੇ ਪੇੜੇ ਦੇ ਵਿੱਚ ਲਗਾਉਣਾ ਹੈ ਤੇ ਹੁਣ ਜਿਹੜਾ ਮੰਤਰ ਤੁਸੀਂ ਬੋਲਣਾ ਹੈ ਉਸ ਨੂੰ ਵੀ ਤੁਸੀਂ 7 ਵਾਰ ਹੀ ਬੋਲਣਾ ਹੈ। ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ ਤੇ ਜੇਕਰ ਤੁਹਾਨੂੰ ਯਾਦ ਨਹੀਂ ਰਹਿੰਦਾ ਤਾਂ ਤੁਸੀਂ ਇਸ ਨੂੰ ਕਾਪੀ ਤੇ ਵੀ ਨੋਟ ਕਰ ਸਕਦੇ ਹੋ। ਮੰਤਰ ਏ ਓਮ ਸ਼੍ਰੀ ਭੈਰਵਾਏ ਨਮਾ, ਓਮ ਸ਼੍ਰੀ ਭੈਰਵਾਏ ਨਮਾ, ਓਮ ਸ਼੍ਰੀ ਭੈਰਵਾਏ ਨਮਾ। ਇਸੇ ਤਰੀਕੇ ਦੇ ਨਾਲ 7 ਵਾਰ ਤੁਸੀਂ ਇਸ ਮੰਤਰ ਨੂੰ ਬੋਲ ਦੇਣਾ ਹੈ। ਇਹ ਜੋ ਮੰਤਰ ਤੁਸੀਂ ਬੋਲਣਾ ਹੈ ਇਹ ਭਗਵਾਨ ਕਾਲ ਭੈਰਵ ਦਾ ਮੰਤਰ ਹੈ। ਤੇ ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਦੀ ਆਰਾਧਨਾ ਕਰਦੇ ਹੋ ਤੇ ਤੁਹਾਡਾ ਦੁਸ਼ਮਣ ਭਾਵੇਂ ਕਿੰਨੀ ਵੀ ਪਾਵਰ ਵਾਲਾ ਕਿਉਂ ਨਾ ਹੋਵੇ, ਭਾਵੇਂ ਕਿਤੇ ਵੀ ਕਿਉਂ ਨਾ ਹੋਵੇ, ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਤੁਹਾਡਾ ਉਹ ਦੁਸ਼ਮਣ ਕਦੇ ਵੀ ਬਚ ਨਹੀਂ ਸਕਦਾ। ਕਹਿਣ ਦਾ ਭਾਵ ਕਿ ਕਿਸੇ ਵੀ ਤਰ੍ਹਾਂ ਦਾ ਤੰਤਰ ਮੰਤਰ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਹਾਨੀ ਨਹੀਂ ਪਹੁੰਚਾ ਸਕਦਾ। ਇਸ ਤਰੀਕੇ ਦੇ ਨਾਲ ਇਹ ਉਪਾਅ ਕਰਨ ਤੋਂ ਬਾਅਦ, ਇਹ ਮੰਤਰ ਬੋਲਣ ਤੋਂ ਬਾਅਦ ਤੁਸੀਂ ਭਗਵਾਨ ਭੈਰਵਨਾਥ ਜੀ ਅੱਗੇ ਪ੍ਰਾਰਥਨਾ ਕਰਨੀ ਏ ਇਸ ਤਰੀਕੇ ਦੇ ਨਾਲ ਕਿ ਭਾਵੇਂ ਕੋਈ ਮੇਰਾ ਸਾਹਮਣੇ ਤੋਂ ਦੁਸ਼ਮਣ ਏ, ਭਾਵੇਂ ਕੋਈ ਪਿੱਠ ਪਿੱਛੇ ਮੇਰਾ ਦੁਸ਼ਮਣ ਏ, ਜਿਨ੍ਹਾਂ ਨੂੰ ਮੈਂ ਜਾਣਦਾ ਵੀ ਨਹੀਂ ਜਾਂ ਫਿਰ ਜਾਣਦੀ ਨਹੀਂ, ਉਹ ਸਾਰੇ ਹੀ ਦੁਸ਼ਮਣ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ ਤੇ ਉਹਨਾਂ ਦਾ ਤੰਤਰ ਮੰਤਰ, ਬਲੈਕ ਮੈਜਿਕ, ਮੇਰੇ ਤੇ ਕੀਤਾ ਗਿਆ ਟੂਣਾ ਟੋਟਕਾ ਤੁਰੰਤ ਹੀ ਦੂਰ ਹੋ ਜਾਵੇ। ਇਹ ਸਾਰੀਆਂ ਪ੍ਰੋਬਲਮ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ ਤੇ ਮੇਰੀ ਜ਼ਿੰਦਗੀ ਇੱਕਦਮ ਸੁਖਾਲੀ ਹੋ ਜਾਵੇ, ਮੇਰੇ ਰੁਕੇ ਹੋਏ ਕੰਮਾਂ ਦੇ ਵਿੱਚ ਆ ਰਹੀਆਂ ਰੁਕਾਵਟਾਂ ਨੇ ਜਿਹੜੀਆਂ ਉਹ ਦੂਰ ਹੋਣ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਉਸ ਆਟੇ ਨੂੰ ਉਸ ਜਗ੍ਹਾ ਤੋਂ ਜਿਸ ਦੇ ਵਿੱਚ ਤੁਸੀਂ ਇਹ ਦਾਣੇ ਲਗਾਏ ਸੀਗੇ ਉੜਦ ਦੀ ਦਾਲ ਦੇ, ਉਸ ਨੂੰ ਤੁਸੀਂ ਉੱਥੋਂ ਚੁੱਕਣਾ ਹੈ। ਚੁੱਕਣਾ ਵੀ ਇਸ ਤਰੀਕੇ ਦੇ ਨਾਲ ਹੈ ਕਿ ਜਿਸ ਕਾਗਜ਼ ਦੇ ਉੱਪਰ ਇਸ ਪੇੜੇ ਨੂੰ ਤੁਸੀਂ ਰੱਖਿਆ ਸੀ ਉਸ ਕਾਗਜ਼ ਦੇ ਸਮੇਤ ਹੀ ਇਸ ਪੇੜੇ ਨੂੰ ਤੁਸੀਂ ਚੁੱਕ ਲੈਣਾ ਹੈ। ਉਹ ਕਾਗਜ਼ ਦੇ ਨਾਲ ਤੁਸੀਂ ਇਸ ਤਰੀਕੇ ਦੇ ਨਾਲ ਆਟੇ ਦੇ ਪੇੜੇ ਨੂੰ ਲਪੇਟ ਦੇਣਾ ਹੈ ਕਿ ਉਹ ਦਿਖਾਈ ਨਾ ਦੇਵੇ ਕਿਸੇ ਨੂੰ ਵੀ, ਕਿਉਂਕਿ ਇਹ ਉਪਾਅ ਨੇ ਜਿਹੜੇ ਇਹ ਗੁਪਤ ਤਰੀਕੇ ਦੇ ਨਾਲ ਕੀਤੇ ਜਾ ਸਕਦੇ ਨੇ। ਤੇ ਹੁਣ ਤੁਸੀਂ ਕੀ ਕਰਨਾ ਹੈ ਕਿ ਦੋ ਚੀਜ਼ਾਂ ਤੁਸੀਂ ਲੱਭਣੀਆਂ ਨੇ। ਜਿਵੇਂ ਤੁਹਾਡੇ ਘਰ ਦੇ ਵਿੱਚ ਅੱਧੇ ਆਸ-ਪਾਸ ਘਰ ਤੋਂ ਬਾਹਰ ਕੋਈ ਵੀ ਜਲਾਸ਼ਯ ਹੋਵੇ, ਕਹਿਣ ਦਾ ਭਾਵ ਕਿ ਕੋਈ ਤਲਾਬ ਬਣਿਆ ਹੋਵੇ ਤਾਂ ਉੱਥੇ ਤੁਸੀਂ ਇਸ ਆਟੇ ਦੇ ਪੇੜੇ ਨੂੰ ਤੁਸੀਂ ਫੇਂਕ ਦੇਣਾ ਹੈ। ਇਸ ਤੋਂ ਇਲਾਵਾ ਅਗਰ ਤੁਹਾਡੇ ਘਰ ਦੇ ਆਸ-ਪਾਸ ਕੋਈ ਵੀ ਜਲਾਸ਼ਯ, ਤਲਾਬ ਜਾਂ ਕੋਈ ਨਦੀ ਨਹਿਰ ਨਹੀਂ, ਤੁਸੀਂ ਇੱਕ ਅਜਿਹੇ ਸਥਾਨ ਤੇ ਜਾਂ ਪਿੰਡ ਜਾਂ ਸ਼ਹਿਰ ਦੇ ਵਿੱਚ ਤੁਸੀਂ ਰਹਿੰਦੇ ਹੋ ਜਿੱਥੇ ਕੋਈ ਵੀ ਪਾਣੀ ਦਾ ਕੋਈ ਸਰੋਤ ਨਹੀਂ ਹੈਗਾ, ਤੇ ਤੁਸੀਂ ਇਸ ਆਟੇ ਦੇ ਪੇੜੇ ਨੂੰ ਕਿਸੇ ਦਰਖਤ ਦੇ ਨੀਚੇ ਵੀ ਰੱਖ ਸਕਦੇ ਹੋ। ਤੇ ਦਰਖਤ ਦੇ ਨੀਚੇ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾਗਾ, ਤੁਸੀਂ ਸਿੱਧਾ ਆਪਣੇ ਘਰ ਵਾਪਸ ਆ ਜਾਣਾ ਹੈ। ਤੇ ਘਰ ਆ ਕੇ ਤੁਸੀਂ ਆਪਣੇ ਹੱਥ ਪੈਰ ਧੋ ਕੇ ਆਪਣੇ ਜੋ ਵੀ ਕੰਮਕਾਰ ਕਰਨੇ ਆ ਉਹ ਕਰਨੇ ਸ਼ੁਰੂ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਤੁਸੀਂ ਸਿਰਫ ਦਾ ਸਿਰਫ ਇੱਕ ਵਾਰ ਹੀ ਕਰਨਾ ਹੋਵੇਗਾ। ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰੋਗੇ, ਸਿਰਫ ਇੱਕ ਵਾਰ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਜਿੰਨੇ ਵੀ ਸ਼ਤਰੂ ਹੋਣਗੇ, ਜਿੰਨੇ ਵੀ ਦੁਸ਼ਮਣ ਹੋਣਗੇ, ਜੋ ਵੀ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਕਰ ਰਹੇ ਨੇ, ਉਹਨਾਂ ਦੀ ਸਾਰੀ ਆਕੜ ਨਿਕਲ ਜਾਵੇਗੀ, ਕਿੰਨਾ ਵੀ ਵੱਡਾ ਬਲੈਕ ਮੈਜਿਕ ਕਿਉਂ ਨਾ ਹੋਵੇ। ਤੋ ਇਸੇ ਤਰੀਕੇ ਦੇ ਨਾਲ ਇਹ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਜਿੰਨੇ ਵੀ ਦੁਸ਼ਮਣ ਨੇ ਉਹਨਾਂ ਦੀ ਸਾਰੀ ਆਕੜ ਨਿਕਲ ਜਾਵੇਗੀ, ਵੱਡੇ ਤੋਂ ਵੱਡਾ ਕੀਤਾ ਹੋਇਆ ਜਾਦੂ ਟੂਣਾ ਵੀ ਦੂਰ ਹੋਵੇਗਾ। ਇਹ ਉਪਾਅ ਬਹੁਤ ਹੀ ਜ਼ਿਆਦਾ ਉੱਤਮ ਹੈ। ਇਸ ਉਪਾਅ ਨੂੰ ਕਰੋ ਤੇ ਦੇਖੋਗੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਕਿਵੇਂ ਤੁਹਾਡੇ ਦੁਸ਼ਮਣ ਇੱਕਦਮ ਦੂਰ ਹੋ ਜਾਣਗੇ। ਤੇ ਇਸੇ ਤਰੀਕੇ ਦੇ ਨਾਲ ਤੁਹਾਡੇ ਦੁਸ਼ਮਣ ਤੁਹਾਨੂੰ ਤਾਂ ਕੀ ਕਿਸੇ ਹੋਰ ਨੂੰ ਵੀ ਪਰੇਸ਼ਾਨ ਕਰਨ ਦੇ ਬਾਰੇ ਕਦੇ ਵੀ ਸੋਚਣਗੇ ਨਹੀਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਜਾਣਕਾਰੀ ਜਿਹੜਾ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਏ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ। ਸਾਡੇ ਚੈਨਲ ਨੂੰ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।